ਸਿੰਮੀ, ਮੈਨੂੰ ਇਹ ਗੱਲ ਦੱਸੋ ਭਲਾ ਕਿ ਮੰਮੀ ਨੇ ਇਦਾਂ ਕਿਉਂ ਕਰਦੀਆਂ ਤੁਸੀਂ?
ਭਾਜੀ, ਆਪਾਂ ਕੀ ਕੀਤਾ?
ਕੀ ਨਹੀਂ ਕੀਤਾ ਤੁਸੀਂ, ਮੈਨੂੰ ਇਹ ਦੱਸੋ ਭਲਾ। ਦਸ ਦਿਨ ਹੋ ਗਏ ਘਰ 'ਚ ਕਪੱਤ ਪਏ ਨੂੰ, ਠੀਕ ਆ? ਕਦੀ ਕੋ ਕਹਿ ਦਿੰਦੀਆਂ ਨਹੀਂ, ਕਦੀ ਕੋ। ਹੁਣ ਭੈਣ ਇੱਥੇ ਕਿਉਂ ਆ ਕੇ ਰਹਿਣ ਡਈ ਆ? ਇਹੋ ਕਰਕੇ ਰਹਿਣ ਡਈ ਆ ਨਾ ਕਿ ਮੰਮੀ ਦਾ ਖਿਆਲ ਨਹੀਂ ਰੱਖਦੀਆਂ।
ਚੱਲ ਭਾਜੀ, ਸਾਡੇ ਕੋਲ ਗਲਤੀ ਹੋ ਗਈ, ਆਪਾਂ ਆਪਣੀ ਗਲਤੀ ਮੰਨਦੀਆਂ ਵਾ। ਮੈਂ ਵੀ ਨਾ ਦੀਦੀ ਦੇ ਮਗਰ ਲੱਗ ਗਈ ਸੀ।
ਸਵੇਰ ਦਾ ਭੁੱਲਿਆ ਪੁੱਤ ਸ਼ਾਮ ਨੂੰ ਘਰ ਆ ਜੇ ਨਾ, ਉਹਨੂੰ ਭੁੱਲਿਆ ਨਹੀਂ ਕਹਿੰਦੇ। ਕੋਈ ਗੱਲ ਨਹੀਂ, ਤੂੰ ਮੇਰੀ ਧੀ ਆ, ਮਾਫੀ ਨਾ ਮੰਗ।
ਮੈਨੂੰ ਹੋਰ ਕੀ ਚਾਹੀਦਾ ਜੇ ਰਲ ਕੇ ਰਹਿਣ ਤੇ। ਮੈਨੂੰ ਤਾਂ ਇਹੋ ਚਾਹੀਦਾ ਕਿ ਸਾਰੇ ਰਲ ਕੇ ਰਹਿਣ ਤੇ ਵਧੀਆ ਖੁਸ਼ ਰਹਿਣ ਤੇ ਮੈਂ ਵੀ ਸੌ ਸੌਖੀ ਸੌਖੀ ਆਪਣੇ ਘਰ ਜਾਵਾਂ।
ਹੋਰ ਕੀ ਹੈ ਭੈਣ, ਤੁਸੀਂ ਵੀ ਘਰ ਤਾਲੇ ਮਾਰੇ ਆ ਹੁਣ ਨਾ।
ਆਹੋ। ਤਾਲੇ ਮਾਰ ਕੇ ਆਈ ਆ ਮੈਂ ਵੀ, ਇੱਥੇ ਕਿਹੜਾ ਕੀ ਨੂੰ ਆਂਦੇ ਰੋਜ਼ ਰੋਜ਼ ਆਇਆ ਜਾਂਦਾ ਫਿਰ। ਮੇਰੀਆਂ ਭੈਣਾਂ ਨਾ ਹੁਣ ਤੁਸੀਂ ਨਾ ਇਕੱਠੀਆਂ ਰਿਹਾ ਕਰੋ, ਮੰਮੀ ਦੀ ਸੇਵਾ ਕਰਿਆ ਕਰੋ।
ਤੁਸੀਂ ਕਿਹੜਾ ਇੱਥੋਂ ਕੁਝ ਲੈ ਜਾਣਾ ਵਾ? ਮੇਰੀ ਵੀ ਨਾ ਮੱਤ ਤੇ ਪਰਦਾ ਪੈ ਗਿਆ ਸੀ। ਚਲੋ ਕੋਈ ਗੱਲ ਨਹੀਂ, ਮੈਨੂੰ ਮਾਫ ਕਰ ਦਿਓ ਹੁਣ।
ਇਹ ਗੱਲ ਦੱਸੋ ਭਲਾ ਕਿ ਮੰਮੀ ਨੇ ਇਦਾਂ ਕਿਉਂ ਕਰਦੀਆਂ ਤੁਸੀਂ?
ਭਾਜੀ, ਆਪਾਂ ਕੀ ਕੀਤਾ?
ਕੀ ਨਹੀਂ ਕੀਤਾ ਤੁਸੀਂ, ਮੈਨੂੰ ਇਹ ਦੱਸੋ ਭਲਾ। ਦਸ ਦਿਨ ਹੋ ਗਏ ਘਰ 'ਚ ਕਪੱਤ ਪਏ ਨੂੰ, ਠੀਕ ਆ? ਕਦੀ ਕੋ ਕਹਿ ਦਿੰਦੀਆਂ ਨਹੀਂ, ਕਦੀ ਕੋ। ਹੁਣ ਭੈਣ ਇੱਥੇ ਕਿਉਂ ਆ ਕੇ ਰਹਿਣ ਡਈ ਆ? ਇਹੋ ਕਰਕੇ ਰਹਿਣ ਡਈ ਆ ਨਾ ਕਿ ਮੰਮੀ ਦਾ ਖਿਆਲ ਨਹੀਂ ਰੱਖਦੀਆਂ।
ਚੱਲ ਭਾਜੀ, ਸਾਡੇ ਕੋਲ ਗਲਤੀ ਹੋ ਗਈ, ਆਪਾਂ ਆਪਣੀ ਗਲਤੀ ਮੰਨਦੀਆਂ ਵਾ। ਮੈਂ ਵੀ ਨਾ ਦੀਦੀ ਦੇ ਮਗਰ ਲੱਗ ਗਈ ਸੀ ਪਹਿਲਾਂ।
ਸਿੰਮੀ, ਤੂੰ ਨਿਆਣੀ ਦੀਦੀ ਦੇ ਮਗਰ ਲੱਗ ਗਈ। ਕੱਲ ਤੂੰ ਮੰਮੀ ਨੂੰ ਪਾਣੀ ਨਹੀਂ ਪੁੱਛਿਆ ਕਿਤੇ।
ਭਾਜੀ, ਉਹ ਮੇਰੀ ਗਲਤੀ ਆ, ਚੱਲ ਮੈਨੂੰ ਮਾਫ ਕਰ ਦਿਓ, ਅੱਗੇ ਤੋਂ ਮੈਂ ਇਦਾਂ ਨਹੀਂ ਕਰਦੀ।
ਹੁਣ ਫੌਜੀ ਭਾਜੀ ਕਹਿਣ ਡੇ ਸੀ ਇੱਥੇ ਆ ਕੇ ਮੈਂ ਤੁਹਾਡੀ ਗੱਲ ਨਿਬੇੜਾਂ, ਜੋ ਇੱਥੇ ਆਉਣਾ ਸਾਡੀ ਕੀ ਇੱਜ਼ਤ ਰਹਿ ਜੂਗੀ, ਦੱਸ।
ਨਹੀਂ ਨਹੀਂ ਭਾਜੀ, ਆਪਾਂ ਇੱਥੋਂ ਤੱਕ ਗੱਲ ਪਹੁੰਚਣ ਨਹੀਂ ਦੇਣੀ।
ਜੇ ਨਹੀਂ ਨਾ ਗੱਲ ਪਹੁੰਚਣ ਦੇਣੀ, ਕੋਈ ਨਹੀਂ, ਮੈਂ ਉਹਨਾਂ ਨੂੰ ਆਵਾਜ਼ ਮਾਰਦਾ ਵਾਂ। ਚੁੱਪ ਕਰਕੇ ਮੰਮੀ ਕੋਲ ਮਾਫੀ ਮੰਗੋ ਦੋਵੇਂ ਜਣੀਆਂ।
ਠੀਕ ਆ ਭਾਜੀ, ਜਿੱਦਾਂ ਤੁਸੀਂ ਕਹਿੰਦੇ ਆ ਨਾ, ਆਪਾਂ ਉੱਦਾਂ ਹੀ ਕਰ ਲੈਂਦੇ ਹਾਂ।
ਮੰਮੀ, ਮੰਮੀ, ਗੱਲ ਸੁਣਿਓ।
ਕੀ ਗੱਲ ਆ ਪੁੱਤ?
ਆ ਜਾਓ। ਮੈਨੂੰ ਇਹ ਦੱਸੋ ਤੁਹਾਡਾ ਰੌਲਾ ਕੀ ਆਪਸ ਵਿੱਚ?
ਪੁੱਤ, ਮੈਂ ਇਹਨਾਂ ਨੂੰ ਕੀ ਕਹਿਣਾ ਵਾ, ਮੈਂ ਤਾਂ ਵਿਚਾਰੀਆਂ ਨੂੰ ਪਿਆਰ ਨਾਲ ਰੱਖਨੀ ਆ ਕਿ ਧੀਆਂ ਬਣਾ ਕੇ ਆਪਣੀਆਂ, ਪਰ ਇਹ ਮੇਰੇ ਨਾਲ ਚੰਗੀਆਂ ਰਹਿੰਦੀਆਂ ਨਾ, ਮੈਨੂੰ ਰੋਟੀ ਨਾ ਪਾਣੀ ਪੁੱਛਦੀਆਂ ਨੇ।
ਸਿੰਮੀ, ਦੱਸ ਹੁਣ।
ਮੰਮੀ, ਚਲੋ ਮੇਰੇ ਕੋਲ ਗਲਤੀ ਹੋ ਗਈ ਆ, ਮੈਨੂੰ ਮਾਫ ਕਰ ਦਿਓ, ਮੈਂ ਅੱਗੇ ਤੋਂ ਇਦਾਂ ਨਹੀਂ ਕਰਦੀ।
ਪੁੱਤ, ਮੈਂ ਤਾਂ ਇਹੋ ਕਹਿੰਨੀ ਆ ਵੀ ਤੁਸੀਂ ਜਿੱਦਾਂ ਮੇਰੀਆਂ ਧੀਆਂ, ਧੀ ਆ ਦਲਜੀਤ, ਉਦਾਂ ਹੀ ਤੁਸੀਂ ਤੁਸੀਂ ਧੀਆਂ ਜੇ ਤੇ ਇੱਦਾਂ ਬਣ ਕੇ ਰਵੋ। ਮੈਂ ਤਾਂ ਤੁਹਾਨੂੰ ਮਾੜਾ ਚੰਗਾ ਕਹਿੰਦੀ ਨਹੀਂ।
ਦੱਸੋ ਹੁਣ ਉਹ ਕਿੱਥੋਂ ਗਲਤ ਵਾ, ਦੱਸੋ।
ਚਲੋ ਮੰਮੀ, ਮੈਂ ਨਾ ਦੀਦੀ ਦੇ ਮਗਰ ਲੱਗ ਗਈ ਸੀ, ਦੀਦੀ ਦੀਆਂ ਗੱਲਾਂ 'ਚ ਆ ਗਈ ਸੀ, ਮੈਨੂੰ ਨਹੀਂ ਪਤਾ ਕਿ ਆਹ ਕੁਛ ਹੋਣਾ ਵਾ।
ਦੀਦੀ ਨੂੰ ਮੈਂ ਸਮਝਾਤਾ ਵਾ, ਦੀਦੀ ਕਹਿੰਦੀ ਮੈਂ ਨਹੀਂ ਹੁਣ ਇਦਾਂ ਕਰਾਂਗੀ। ਕੋਈ ਗੱਲ ਨਹੀਂ, ਉਹਨੂੰ ਵੀ ਆਵਾਜ਼ ਮਾਰ ਲੈਂਦੇ ਆ। ਤੁਸੀਂ ਆਪਸ ਵਿੱਚ ਦੱਸੋ, ਤੁਸੀਂ ਠੀਕ ਹੋ ਇੱਕ ਦੂਜੇ ਨਾਲ?
ਆਹੋ, ਇਹ ਠੀਕ ਆ ਪੁੱਤ, ਅਸੀਂ ਕੀ ਕਹਿਣਾ ਵਾ ਇੱਕ ਦੂਜੀ ਨੂੰ, ਕੋਈ ਗੱਲ ਨਹੀਂ।
ਚੱਲ ਮੰਮੀ, ਜਿਹੜੀਆਂ ਗਲਤੀਆਂ ਹੋ ਗਈਆਂ ਨਾ।
ਤੇ ਮੇਰੀ ਸੁਣ ਲੈ ਗੱਲ, ਉਹਨੂੰ ਮੰਮੀ ਬਣਾ ਕੇ ਰੱਖਣਾ ਵਾ, ਤੁਸੀਂ ਧੀ ਬਣਾ ਕੇ ਰੱਖਣਾ ਵਾ।
ਠੀਕ ਆ, ਕੋਈ ਗੱਲ ਨੀ।
ਤੇ ਮੈਨੂੰ ਘਰ 'ਚ ਕੋਈ ਗੱਲ ਨਹੀਂ ਸੁਣਨੀ ਚਾਹੀਦੀ।
ਚਲੋ ਮੰਮੀ, ਜਿਹੜੀਆਂ ਮੇਰੇ ਕੋਲ ਗਲਤੀਆਂ ਹੋ ਗਈਆਂ ਨਾ, ਮੈਨੂੰ ਮਾਫ ਕਰ ਦਿਓ, ਮੈਂ ਅੱਗੇ ਤੋਂ ਨਹੀਂ ਕਰਦੀ ਇੱਦਾਂ।
ਚੱਲ ਪੁੱਤ, ਚੱਲ ਪੁੱਤ, ਕੋਈ ਗੱਲ ਨਹੀਂ। ਸਵੇਰ ਦਾ ਭੁੱਲਿਆ ਪੁੱਤ ਸ਼ਾਮ ਨੂੰ ਘਰ ਆ ਜੇ ਨਾ, ਉਹਨੂੰ ਭੁੱਲਿਆ ਨਹੀਂ ਕਹਿੰਦੇ। ਕੋਈ ਗੱਲ ਨਹੀਂ, ਤੂੰ ਮੇਰੀ ਧੀ ਆ, ਮਾਫੀ ਨਾ ਮੰਗ।
ਦਲਜੀਤ, ਕੀ ਹੋਇਆ, ਬੜਾ ਰੌਲਾ ਪਾਇਆ?
ਲੈ ਭੈਣ ਵੀ ਹੈਗੀ।
ਉਹ ਗੱਲ ਕੀ ਹੋਣੀ ਭੈਣ, ਇਹਨਾਂ ਨੂੰ ਸਮਝਾਉਣ ਡਿਆ ਉਹੀ ਗੱਲ ਤੇ ਕੋਈ ਗੱਲ ਨਹੀਂ। ਰਾਤੀ ਮੈਂ ਉਹਨੂੰ ਵੀ ਸਮਝਾਇਆ ਸੀ, ਸੰਦੀਪ ਨੂੰ ਵੀ ਤੇ ਸਿੰਮੀ ਨੂੰ ਵੀ ਸਮਝਾਇਆ ਵਾ, ਦੋਵੇਂ ਮਾਫੀ ਮੰਗਣ ਡੀਆਂ ਹੁਣ।
ਅੱਛਾ। ਅੱਛਾ। ਅਸ- ਚਲੋ ਮਾਫੀ ਮੰਗ ਲਈ, ਇਹ ਤੋਂ ਹੋਰ ਕੀ ਚਾਹੀਦਾ? ਵਧੀਆ ਹੋ ਗਿਆ ਸਗੋਂ, ਰਲ ਕੇ ਰਹਿਣ, ਹੋਰ ਕੀ ਮੈਨੂੰ ਚਾਹੀਦਾ? ਮੈਨੂੰ ਤਾਂ ਇਹੋ ਚਾਹੀਦਾ ਕਿ ਸਾਰੇ ਰਲ ਕੇ ਰਹਿਣ ਤੇ ਵਧੀਆ ਖੁਸ਼ ਰਹਿਣ ਤੇ ਮੈਂ ਵੀ ਸੌ- ਸੌਖੀ ਸੌਖੀ ਆਪਣੇ ਘਰ ਜਾਵਾਂ।
ਹੋਰ ਕੀ ਹੈ ਭੈਣ, ਤੁਸੀਂ ਵੀ ਘਰ ਤਾਲੇ ਮਾਰੇ ਆ ਹੁਣ ਨਾ।
ਆਹੋ। ਤਾਲੇ ਮਾਰ ਕੇ ਆਈ ਆ ਮੈਂ ਵੀ, ਇੱਥੇ ਕਿਹੜਾ ਕੀ ਨੂੰ ਆਂਦੇ ਰੋਜ਼ ਰੋਜ਼ ਆਇਆ ਜਾਂਦਾ ਫਿਰ।
ਉਹੀ ਤੇ ਗੱਲ ਆ, ਭਾਜੀ ਵੀ ਕਹਿੰਦੇ ਹੋਣਗੇ।
ਆਹੋ।
ਹੁਣ ਭਾਈ ਦਾ ਮੈਨੂੰ ਫੋਨ ਆਇਆ ਸੀ, ਉਹ ਵੀ ਮੈਨੂੰ ਕਹਿਣ ਡਿਆ ਵੀ ਤੂੰ ਨਹੀਂ ਕਰ ਸਕਦਾ ਸਾਂਭ ਸਾਰ, ਦੱਸ ਘਰ।
ਆਹੋ। ਆਹੋ, ਮੇਰਾ ਕਿਹੜਾ ਰੋਜ਼ ਆਣ ਕੇ ਇੱਥੇ ਬਹਿਣ ਨੂੰ ਜੀਅ ਕਰਦਾ।
ਚੱਲ ਦੀਦੀ, ਤੁਸੀਂ ਮੈਨੂੰ ਹੁਣ ਮਾਫ ਕਰ ਦਿਓ, ਜਿਹੜੀ ਮੇਰੇ ਕੋਲ ਗਲਤੀ ਹੋ ਗਈ ਹੈ ਨਾ, ਉਹਦੀ ਮਾਫੀ ਮੰਗਣੀ ਤੁਹਾਡੇ ਕੋਲ।
ਨਹੀਂ ਚੱਲ ਕੋਈ ਨਹੀਂ ਸਿੰਮੀ, ਇਹ ਇਹ ਨਹੀਂ ਗੱਲ ਹੈਗੀ ਮਾਫੀ ਮੰਗਣ ਦੀ। ਨਹੀਂ, ਮੈਂ ਨਹੀਂ ਕਹਿੰਦੀ ਮੇਰੇ ਕੋਲ ਮਾਫੀ ਮੰਗੋ, ਮੈਂ ਇਹ ਕਹਿੰਦੀ ਕਿ ਚੱਲ ਮੰਮੀ ਦੀ ਤੁਸੀਂ ਸੇਵਾ ਕਰੋ, ਜਿੱਦਾਂ ਤੁਹਾਡੀ ਆਪਣੀ ਮਾਂ ਦੀ ਤੁਸੀਂ ਕਰਦੀਆਂ ਜੇ, ਉੱਦਾਂ ਮੇਰੀ ਮਾਂ ਦੀ ਵੀ ਸੇਵਾ ਕਰੋ ਤੁਸੀਂ।
ਚਲੋ ਠੀਕ ਆ ਦੀਦੀ।
ਹੋਰ ਕਿੱਥੋਂ ਲੈ ਕੇ ਜਾਣਾ ਵਾ?
ਆਹੋ।
ਤੁਸੀਂ ਮੰਮੀ ਨਾਲ ਬਣਾ ਕੇ ਦੋ ਤੁਸੀਂ ਜਾਣੀਆਂ ਈ ਓ। ਕਦੀ ਉਹਨੇ ਕੰਮ ਕਰ ਲਿਆ, ਕਦੀ ਉਹਨੇ ਕੰਮ ਕਰ ਲਿਆ।
ਆਹੋ। ਉਹਨੇ ਕਰ ਲਿਆ।
ਕਿੱਡੀ ਕੀ ਗੱਲ ਵਾ ਘਰ 'ਚ, ਦੱਸ ਭਲਾ।
ਆਹੋ, ਬਸ ਇਹੋ ਹੁੰਦਾ ਵਾ ਕਿ ਚ- ਚਾਰ ਰੋਟੀਆਂ ਲਾਈਆਂ ਤੇ ਚੱਲ ਆਪ- ਮੇਰੇ ਭਾਈ ਕੰਮ ਹੋ ਗਿਆ।
ਜੋ ਰੱਬ ਨੇ ਸਭ ਕੁਝ ਦਿੱਤਾ ਵਾ, ਉਹਦਾ ਸ਼ੁਕਰਾਨਾ ਕਰਨਾ ਚਾਹੀਦਾ ਵਾ, ਇਹ ਨਹੀਂ ਘਰ 'ਚ ਕਪੱਤ ਪਾ ਕੇ ਰੱਖਣਾ ਚਾਹੀਦਾ ਵਾ।
ਆਹੋ। ਆਹੋ।
ਚਲੋ ਠੀਕ ਆ ਦੀਦੀ, ਜਿੱਦਾਂ ਤੁਸੀਂ ਕਹਿੰਦੇ ਆ ਨਾ, ਮੈਂ ਉੱਦਾਂ ਹੀ ਕਰਿਆ ਕਰਾਂਗੀ।
ਸੰਦੀਪ।
ਹਾਂਜੀ ਦੱਸੋ ਕੀ ਗੱਲ ਹੋਈ ਆ? ਬੜੇ ਸਾਰੇ ਜਣੇ ਇਕੱਠੇ ਹੋ ਕੇ ਬੈਠੇ ਆ।
ਸੰਦੀਪ, ਸਿੰਮੀ ਨੇ ਵੀ ਮਾਫੀ ਮੰਗ ਲਈ ਆ ਤੇ ਮੈਂ ਵੀ ਸੁਣਿਆ ਰਾਤੀ ਤੂੰ ਵੀ ਮਾਫੀ ਮੰਗੀ ਆ ਕਿ ਅੱਗੇ ਤੋਂ ਨਹੀਂ ਇਦਾਂ ਕਰਦੀਆਂ, ਤੇ ਮੈਨੂੰ ਹੋਰ ਕੀ ਚਾਹੀਦਾ? ਮੈਂ ਵੀ ਆਪਣੇ ਖੁਸ਼ੀ-ਖੁਸ਼ੀ ਘਰ ਜਾਵਾਂਗੀ। ਮੇਰੀਆਂ ਭੈਣਾਂ ਨਾ ਹੁਣ ਤੁਸੀਂ ਨਾ ਇਕੱਠੀਆਂ ਰਿਹਾ ਕਰੋ, ਮੰਮੀ ਦੀ ਸੇਵਾ ਕਰਿਆ ਕਰੋ।
ਨਹੀਂ ਨਹੀਂ ਦੀਦੀ, ਮੈਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਵਾ। ਮੈਂ ਨਾ ਮੰਮੀ ਕੋਲੋਂ ਮਾਫੀ ਮੰਗਦੀ ਆ। ਚਲੋ ਕਈ ਗਲਤੀਆਂ ਹੋ ਜਾਂਦੀਆਂ ਘਰਾਂ ਵਿੱਚ। ਮੰਮੀ ਵੀ ਚਲੋ ਮਾੜਾ ਚੰਗਾ ਕਹਿ ਦਿੰਦੇ ਹੁੰਦੇ ਸੀ, ਸਾਡੇ ਕੋਲ ਜਰੀਆਂ ਨਹੀਂ ਸੀ ਜਾਂਦੀਆਂ। ਜਿੱਦਾਂ ਦੀ ਚਲੋ ਸਾਡੇ ਪਿੱਛੇ ਮਾਂ ਸੀ, ਉਦਾਂ ਦੀ ਇਹ ਮਾਂ ਵਾ। ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਹੁਣ ਅਸੀਂ ਮੰਮੀ ਨਾਲ ਬਣਾ ਕੇ ਰੱਖਾਂਗੇ। ਮੈਂ ਵੀ ਨਾ ਕਿਸੇ ਦੀਆਂ ਗੱਲਾਂ ਵਿੱਚ ਆ ਕੇ ਨਾ ਮੰਮੀ ਨਾਲ ਇਦਾਂ ਕਰਦੀ ਰਹੀ। ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ। ਹੁਣ ਮੰਮੀ ਵੀ ਖੁਸ਼ੀ-ਖੁਸ਼ੀ ਆਇਆ ਕਰਨਗੇ ਤੁਹਾਡੇ ਘਰ ਤੇ ਤੁਸੀਂ ਵੀ ਖੁਸ਼ ਆਓਗੇ। ਤੁਸੀਂ ਕਿਹੜਾ ਇੱਥੋਂ ਕੁਝ ਲੈ ਜਾਣਾ ਵਾ? ਮੇਰੀ ਵੀ ਨਾ ਮੱਤ ਤੇ ਪਰਦਾ ਪੈ ਗਿਆ ਸੀ। ਚਲੋ ਕੋਈ ਗੱਲ ਨਹੀਂ, ਮੈਨੂੰ ਮਾਫ ਕਰ ਦਿਓ ਹੁਣ।
ਸੰਦੀਪ, ਤੁਸੀਂ ਬਾਰ-ਬਾਰ ਮਾਫੀ ਨਾ ਮੰਗੋ, ਕੋਈ ਗੱਲ ਨਹੀਂ, ਠੀਕ ਹੈ ਨਾ? ਤੇ ਮੇਰੀ ਗੱਲ ਸੁਣੋ ਭੈਣ, ਜੋ ਇਹਨਾਂ ਕੋ ਹੋ ਗਿਆ ਨਾ, ਉਹ ਮਾਫੀ ਤੇ ਮੰਗਣ ਡੀਆਂ ਵਾ। ਅੱਗੇ ਤੋਂ ਨਾ ਇਹਦੇ ਨਾਲ ਕੋਈ ਕੰਮ ਨਹੀਂ ਹੁੰਦਾ।
ਨਹੀਂ ਨਹੀਂ, ਠੀਕ ਆ ਫਿਰ, ਜੇ ਇਹਨਾਂ ਨੇ ਮਾਫੀ ਮੰਗ ਲਈ ਹੋਰ ਕੀ ਚਾਹੀਦਾ? ਮੈਂ ਵੀ
ਨਹੀਂ ਨਹੀਂ, ਹੁਣ ਦੇ ਨਾਲ ਬਣਾ ਕੇ ਰੱਖਣੀ ਆ। ਚਲੋ ਇਹ ਆ ਕਿ ਤੁਸੀਂ ਇਹਨਾਂ ਦੀ ਮੰਮੀ ਹੋ ਤੇ ਇਹ ਤੁਹਾਡੀਆਂ ਧੀਆਂ ਵਾ, ਹਨਾ?
ਹਾਂ।
ਹੋਰ ਮੈਂ ਤਾਂ ਧੀਆਂ ਬਣਾ ਕੇ ਰੱਖੀਆਂ ਦੀਆਂ ਸੀ,
ਹੋਰਾਂ ਨੂੰ ਕੀ ਚਾਹੀਦਾ?
ਆਹੋ।
ਇਹ ਤੇ ਆਪੇ ਵਿਗੜ ਗਈਆਂ। ਚਲੋ ਆਹੋ, ਹੋ ਗਿਆ ਜੋ ਹੋ ਗਿਆ।
ਉਹ ਚਲੋ ਮੰਮੀ ਕੋਈ ਗੱਲ ਨਹੀਂ, ਕਿਤੇ ਬੰਦਾ ਕਿਤੇ ਪਿੱਛੇ ਲੱਗ ਜਾਂਦਾ ਵਾ, ਗੱਲਬਾਤ ਹੋ ਹੀ ਜਾਂਦੀ ਆ।
ਹਾਂ ਹਾਂ, ਚੱਲ ਕੋਈ ਗੱਲ ਨਹੀਂ।
ਹੁਣ ਜੇ ਅਸੀਂ ਉਹੀ ਗੱਲਾਂ ਲੈ ਕੇ ਬੈਠੇ ਰਹੇ ਨਾ, ਫਿਰ ਘਰ ਨਹੀਂ ਚੱਲਦੇ ਹੁੰਦੇ।
ਨਹੀਂ ਕੋਈ ਨੀ। ਚੱਲ ਮੈਂ ਸਿੰਮੀ ਮੇਰੀ ਗੱਲ ਸੁਣ, ਸਾਰਾ ਕੁਛ ਹੀ ਤੁਹਾਡਾ ਵਾ ਦੋਵਾਂ ਜਾਣੀਆਂ ਜੋਗਾ। ਮੈਂ ਕਿਹੜਾ ਧੀ ਵਿਚਾਰੀ ਨੂੰ ਕੁਛ ਦੇ ਦੇਣਾ, ਜੇ ਤੁਸੀਂ ਉਹ ਦਓਗੇ ਤੇ ਤਾਂ ਹੀ ਲੈ ਕੇ ਜਾਏਗੀ। ਤੇ ਚਲੋ ਤੁਸੀਂ ਪਿਆਰ ਨਾਲ ਹੁਣ ਸਾਰਿਆਂ ਨਾਲ ਰਿਹਾ ਕਰੋ। ਮੇਰੀ ਭੈਣ ਜੇ ਆਉਂਦੀ ਕੁੜੀ ਹੱਸਦੇ ਮੱਥੇ ਪੂਏ ਉਹਦੇ ਨਾਲ।
ਠੀਕ ਆ ਮੰਮੀ, ਜਿੱਦਾਂ ਤੁਸੀਂ ਕਹਿੰਦੇ ਆ ਨਾ ਆਪਾਂ ਉਦਾਂ ਹੀ ਕਰਾਂਗੇ।
ਹਾਂ, ਹੋਰ ਉਹਨੇ ਆਪਣੇ ਆਪ ਕੁਛ ਨਹੀਂ ਲੈ ਜਾਣਾ, ਤੁਸੀਂ ਦਓਗੇ ਤੇ ਫੇਰ ਹੀ, ਮੈਂ ਵੀ ਨਹੀਂ ਦੇਣਾ ਕੁਛ।
ਉਹ ਨਹੀਂ ਮੰਮੀ, ਭੈਣ ਅੱਗੇ ਵੀ ਕੀ ਖੜਦੀ, ਉਹ ਚੰਗੇ ਭਲੇ ਘਰੋਂ ਵਿਚਾਰੀ,
ਮੈਂ ਇੱਕ ਗੱਲ, ਹਾਂ, ਉਹੋ ਹੀ ਮੈਂ ਆਖਿਆ।
ਮੰਮੀ ਲੈਣ ਦੀ ਗੱਲ ਨਹੀਂ ਆ,
ਫੌਜੀ ਉਹਦਾ ਘਰ ਵਾਲਾ ਵਾ।
ਹਾਂ,
ਮਾੜੀਆਂ ਮੋਟੀਆਂ ਗੱਲਾਂ ਹੋ ਗਈਆਂ, ਚੱਲ ਪਿੱਛੇ ਛੱਡ ਦੋ ਹੁਣ ਪਿਛਲੀਆਂ ਗੱਲਾਂ।
ਨਹੀਂ ਨਹੀਂ ਮੰਮੀ, ਥੋੜੀ ਗੱਲਾਂ ਕਰਨੀ, ਮੰਮੀ ਤੁਹਾਨੂੰ ਸਮਝਾਉਣ ਹੀ ਡਈ ਹੈ ਸਿੰਮੀ, ਬਹੁ ਇਦਾਂ ਕਰਨਾ ਨਹੀਂ ਅੱਗੇ ਤੋਂ, ਸਭ ਕੁਝ
ਜੋ ਕੁਛ ਬਣਾਇਆ ਤੁਹਾਡੇ ਲਈ ਬਣਾਇਆ। ਹਾਂ,
ਨਹੀਂ ਨਹੀਂ ਭਾਜੀ, ਅੱਗੇ ਤੋਂ ਨਹੀਂ ਕਰਦੇ ਇਹ ਗਲਤੀ।
ਤੁਹਾਡਾ ਹੀ ਆ। ਜਿਹੜੀ ਗਲਤੀ ਹੋ ਗਈ ਕੋਈ ਗੱਲ ਨਹੀਂ ਹੋ ਗਈ, ਠੀਕ ਹੈ ਨਾ, ਤੇ ਅੱਗੇ ਦੇ ਕੰਮ ਹੋਵੇ ਨਾ ਕਦੇ ਵੀ, ਹਨਾ।
ਹਾਂਜੀ
ਆਪਾਂ ਤਾਂ ਇਹੋ ਕਹਿਣਾ ਵੀ ਘਰ 'ਚ ਕਦੀ ਕਪੱਤ ਨਾ ਹੋਵੇ, ਇਹੋ ਚਾਹੁੰਦੇ ਆਪਾਂ ਵੀ।
ਸਾਰੇ ਖੁਸ਼ ਹੁੰਦੇ ਰਿਸ਼ਤੇਦਾਰ ਵੀ ਵੀ ਤੁਸੀਂ ਚੰਗੀਆਂ ਰਹੋਗੀਆਂ ਤੇ ਹੁਣ ਸਾਰਿਆਂ ਨੂੰ ਪਤਾ ਲੱਗਦਾ ਹੈ ਨਾ ਕਿੱਦਾਂ ਲੋਕੀ ਗੱਲਾਂ ਕਰਦੇ ਨੇ, ਤੇ ਆਪੋ 'ਚ ਰਲ ਮਿਲ ਕੇ ਰਹੀਏ ਤੇ ਸੋਹ- ਸੋਹਣੇ ਲੱਗਦੇ ਆ।
ਹਾਂਜੀ ਹਾਂਜੀ
ਹੁਣ ਮੇਰੀ ਗੱਲ ਸੁਣੋ, ਇੱਥੇ ਘਰ 'ਚ ਲੜਦੀਆਂ ਤੁਸੀਂ, ਗੁਆਂਢੀ ਵੀ ਸੁਣਦੇ ਹੀ ਆ ਲਾਗੇ ਲੋਕੀ, ਸੌ ਸੌ ਗੱਲ ਲੋਕੀ ਕਰਦੇ ਬਾਹਰ
ਆਹ ਮਿੰਟੋ ਮਿੰਟ ਹੀ ਖਬਰ ਦਿੰਦੇ ਆ।
ਹਾਂਜੀ।
ਵੀ ਦੋ ਜਣੀਆਂ ਆਈਆਂ ਤੇ ਮਾਂ ਨੂੰ ਸਾਂਭ ਕੇ ਨਹੀਂ ਰੱਖ ਸਕਦੀਆਂ। ਪਤਾ ਲੋਕਾਂ ਨੂੰ ਸਭ ਕੁ ਹੁੰਦਾ ਵਾ ਜਦੋਂ ਕੁੜੀ ਕੋ ਜਾਂਦੀ ਹੈ। ਇਹੋ ਗੁਣ ਆਪਾਂ ਨਾ ਕਰੀਏ ਤੇ ਇੱਦਾਂ ਦਾ ਕੰਮ ਨਾ ਹੋਵੇ ਕਦੇ ਵੀ ਘਰ 'ਚ।
ਨਹੀਂ ਨਹੀਂ ਭਾਜੀ, ਹੁਣ ਨਹੀਂ ਇਹ ਕੰਮ ਹੁੰਦਾ। ਤੇ ਨਾਲੇ ਆਪਾਂ ਜਿੱਥੇ ਵੀ ਜਾਵਾਂਗੇ ਨਾ, ਹੁਣ ਮੰਮੀ ਨੂੰ ਪੁੱਛ ਕੇ ਜਾਵਾਂ ਕਰਾਂਗੇ।
ਜੇ ਪੁੱਤ ਮੈਂ ਮਾੜੇ ਚੰਗੇ ਕੰਮ ਤੋਂ ਰੋਕਣੀ ਹੈ ਤੇ ਚੰਗੇ ਵਾਸਤੇ ਹੀ ਰੋਕਣੀ ਹੈ ਵੀ ਚਲੋ ਤੁਸੀਂ ਏਦਾਂ ਨਹੀਂ ਏਦਾਂ ਕਰੋ।
ਮੰਮੀ ਸਾਡੀ ਮੱਤ ਤੇ ਪਰਦਾ ਪੈ ਗਿਆ ਸੀ ਜਿਹੜੇ ਆਹ ਕੰਮ ਕਰ ਬੈਠੇ।
ਹਾਂ, ਮਾਵਾਂ ਰੋਕਦੀਆਂ ਹੀ ਹੁੰਦੀਆਂ ਨੇ ਪੁੱਤ।
ਚਲੋ ਮੰਮੀ ਕੋਈ ਗੱਲ ਨਹੀਂ, ਹੁਣ ਸਮਝਣ ਡੀਆਂ ਗੱਲ ਨੂੰ, ਹੁਣ ਸਮਝ ਗਈਆਂ ਦੋਵੇਂ ਜਣੀਆਂ, ਠੀਕ ਹੈ ਨਾ ਸੰਦੀਪ?
ਹਾਂ, ਚਲੋ ਠੀਕ ਵਾ, ਚੱਲ ਚੰਗਾ ਹੀ।
ਜੋ ਵੀ ਕਹਿੰਦੇ ਠੀਕ ਹੈ ਨਾ?
ਸੰਦੀਪ ਤੇ ਸਿੰਮੀ, ਮੇਰੀ ਗੱਲ ਸੁਣ, ਜਿੱਥੇ ਮਰਜ਼ੀ ਪੁੱਤ ਜਾਓ, ਇਹ ਨਹੀਂ ਮੈਂ ਕਹਿੰਦੀ ਨਾ ਜਾਓ, ਜਾਣਾ ਹੀ ਪੈਂਦਾ ਵਾ, ਤੇ ਦੱਸ ਕੇ ਮੈਨੂੰ ਚੱਲ ਗਏ ਜਾਇਆ ਕਰੋ, ਇਹ ਨਹੀਂ ਵੀ ਨਹੀਂ ਜਾਣਾ।
ਆਹੋ, ਇਹ ਕਿੱਡੀ ਕੀ ਗੱਲ ਆ, ਬਸ ਦੱਸ ਕੇ ਚੱਲ ਜਾਣਾ ਵਾ।
ਹਾਂ, ਦੱਸ ਕੇ ਜਿੱਥੇ ਮਰਜ਼ੀ।
ਮੰਮੀ ਆਪਾਂ ਇੱਥੇ ਚੱਲੇ ਆ, ਜਾਂ ਉਹਨੂੰ ਸਰਜੀਤ ਨੂੰ ਫੋਨ ਕਰਤਾ, ਸੰਦੀਪ ਮੈਨੂੰ ਦੱਸ ਜੇ, ਬਸ ਏਡੀ ਕੀ ਗੱਲ ਵਾ।
ਹਾਂ, ਹੁਣ ਪ੍ਰਾਹੁਣੇ ਨੂੰ ਪਤਾ ਲੱਗਾ, ਪ੍ਰਾਹੁਣਾ ਵਿਚਾਰਾ ਗੱਲਾਂ ਕਰਦਾ ਹੈ,
ਉਹ ਚਲੋ ਕੋਈ
ਚਲੋ ਠੀਕ
ਚੰਗੀ ਥੋੜੀ ਗੱਲ।
ਗੱਲ ਨਹੀਂ ਮੰਮੀ, ਮੈਂ ਉਹਨਾਂ ਨੂੰ ਸਮਝਾਤਾ ਸੀ, ਮੈਂ ਦੱਸਤਾ ਉਹਨਾਂ ਨੂੰ ਵੀ ਸੰਦੀਪ ਨਾਲ ਮੇਰੀ ਰਾਤੀ ਗੱਲ ਹੋਈ ਨਾ, ਮੈਂ ਉਹਨਾਂ ਨੂੰ ਕਹਿਤਾ ਸੀ ਸੰਦੀਪ ਮੰਨ ਗਈ ਆ ਤੇ ਕੋਈ ਗੱਲ ਨੀ, ਮੈਂ ਕੱਲ ਸਿੰਮੀ ਨੂੰ ਵੀ ਸਮਝਾ ਲਊਂਗਾ।
ਹੂੰ ਹੂੰ ਠੀਕ, ਚੱਲ ਚੰਗਾ,
ਤੇ ਇਹ ਵੀ ਗੱਲ ਦੱਸ ਦੂੰ, ਹੁਣ ਭੈਣ ਨੇ ਦੱਸ ਹੀ ਦੇਣਾ ਵਾ, ਹੁਣ ਮੈਂ ਗੱਲ ਜਦੋਂ ਹੋਣੀ ਭੈਣ ਨੇ ਦੱਸ ਦੇਣਾ ਵਾ, ਜਦੋਂ ਦੋਵੇਂ ਨੇ ਮਾਫੀ ਮੰਗਣ ਡੀਆਂ ਵਾ, ਹਨਾ ਸਿੰਮੀ?
ਚੱਲ ਵਧੀਆ ਵਾ ਕਿ। ਹੂੰ ਹਾਂ,
ਚਲੋ ਮੇਰਾ ਬੋਫਰ ਚਾਹ ਬਣਾ ਕੇ ਲਿਆਓ ਤੁਸੀਂ।
ਚਲੋ ਠੀਕ ਹੈ ਭਾਜੀ।
ਚਾਹ ਬਣਾ ਲਿਆ ਘੁੱਟ। ਚੱਲ ਤੂੰ ਵੀ ਨਾ ਹੁਣ ਮਾੜਾ ਚੰਗਾ ਕਹਿਣਾ, ਤੂੰ ਵੀ ਹੁਣ ਚੱਲ ਪਿਆਰ ਨਾਲ ਰਿਹਾ ਕਰੋ ਤੁਸੀਂ।
ਨਹੀਂ ਮੈਂ ਅੱਗੋਂ ਕਹਿਣਾ ਮੰਮੀ, ਮੈਂ ਤੇ ਇਹੋ ਚਾਹੁੰਦਾ ਵਾਂ ਮੈਂ ਤੁਹਾਡੀ ਸੇਵਾ ਕਰਨ, ਜੋ ਭੈਣ ਕਿਤੇ ਆਉਂਦੀ ਆ ਉਹਨੂੰ ਹੱਸ ਕੇ ਮਿਲਣ।
ਹਾਂ, ਹੋਰ ਉਦੋਂ ਵਿਚਾਰੀ ਨੂੰ ਵੀ ਦਿਲ 'ਚ ਹੁੰਦਾ ਵਾ ਵੀ ਮੈਂ ਕੀ ਕਰਾਂ ਇੱਥੇ ਆਣ ਕੇ, ਇਹਨਾਂ ਨੂੰ ਇਹਨਾਂ ਮੂੰਹ ਵਾਲੀ ਵੇਖਾਂ, ਦੋਵਾਂ ਵਾਲੀ, ਇਹਨਾਂ ਵਾਲੀ।
ਹੋਰ ਕੀ ਆ ਮੰਮੀ, ਆਉਣਾ ਉਹਨੇ ਕਿੱਥੇ ਆ?
ਹਾਂ,
ਇਹ ਤੇ ਮੰਮੀ ਇਹਨਾਂ ਨੂੰ ਚਾਹੀਦਾ ਇਹਨਾਂ ਸੋਚਣਾ ਸੰਦੀਪ ਹੋਣਾ ਨੂੰ ਵੀ ਇੱਕੋ ਇੱਕੋ ਭੈਣ ਵਾ ਸਾਡੀ, ਉਹਨੇ ਕਿੱਥੇ ਜਾਣਾ ਵਿਚਾਰੀ ਨੇ, ਸਾਡੇ ਕੋਲ ਹੀ ਆਉਣਾ ਉਹਨੇ।
ਆਹੋ, ਤੇ ਹੋਰ ਉਹਨੇ ਵਿੱਚ ਇੱਥੇ ਹੀ ਆਉਣਾ, ਕਿੱਥੇ ਜਾਣਾ ਵਾ?
ਹਾਂਜੀ,
ਤੇ ਚਲੋ ਜੇ ਕਹਿੰਦੀ ਵੀ ਚੰਗੇ ਵਾਸਤੇ ਕਹਿੰਦੀ, ਮਾੜੇ ਵਾਸਤੇ ਥੋੜੀ ਕਹਿੰਦੀ।
ਨਹੀਂ ਚਲੋ ਵਧੀਆ ਹੋ ਗਿਆ ਹੁਣ ਸਭ ਕੁਝ ਠੀਕ ਆ।
ਹਾਂ, ਹੋਰ ਉਹਨੂੰ ਵੀ ਕਿਤਾ ਕਿੰਨੀ ਕੁ ਦੁਖੀ ਸੀ ਢਿੱਡੋਂ ਵਿਚਾਰੀ, ਤੇ ਚੱਲ ਹੁਣ ਸੌਖੀ ਜਾਊਗੀ ਘਰ ਆਪਣੇ, ਰਹੇਗੀ ਵੀ ਮੇਰੀ ਮਾਂ ਵੀ ਚੰਗੀ ਤੇ ਨਿਆਕੂ ਵੀ ਚੰਗੀ ਹੈ।
ਹਾਂਜੀ ਹਾਂਜੀ, ਨਹੀਂ ਕੋਈ ਗੱਲ ਨਹੀਂ, ਹੁਣ ਰਹੂਗੀ ਦੋ ਦਿਨ ਭੈਣ, ਫਿਰ ਕੀ ਇੱਥੇ ਕਿੱਡੀ ਕੀ ਗੱਲ ਵਾ।
ਹਾਂ, ਕੋਈ ਗੱਲ ਨਹੀਂ, ਚੰਗੇ ਚੰਗੇ ਤਿੰਨੇ ਜਾਣੀਆਂ ਰਹਿਣ ਸਨ ਖੁਸ਼ੀ ਖੁਸ਼ੀ ਮਜ਼ੇ ਨਾਲ।
ਚਲੋ ਚਾਹ ਪੀ ਲਓ।
ਕਰੋ ਭੈਣ ਚਾਹ, ਜੇ ਇਦਾਂ ਕਿਤੇ ਰਲ ਮਿਲ ਕੇ ਰਹੋ ਤੇ ਕੀ ਆ, ਸਾਰੇ ਜਣੇ ਵੇਖਣਗੇ ਕਿਤੇ ਕਿੱਦਾਂ ਸਿਫਤਾਂ ਹੁੰਦੀਆਂ ਵਾ।
ਉਹ ਕੋਈ ਗੱਲ ਨਹੀਂ, ਹੁਣ ਆਪਾਂ ਰਲ ਮਿਲ ਕੇ ਹੀ ਰਹਿਣਾ ਵਾ, ਟੈਨਸ਼ਨ ਨਾ ਲਓ ਤੁਸੀਂ ਕਿਸੇ ਗੱਲ ਦੀ ਵੀ।
ਭੈਣ ਹੁਣ ਖੁਸ਼ ਵਾਂ? ਇਹੋ ਚਾਹੁੰਦੀ ਸੀ ਨਾ?
ਨਹੀਂ ਖੁਸ਼ ਹੀ ਹਾਂ, ਮੈਂ ਤੇ ਇਹੋ ਚਾਹੁੰਦੀ ਸੀ।
ਉਹਨਾਂ ਨੇ ਤੇ ਅੱਗੇ ਵੀ ਨਹੀਂ ਸਾਡਾ ਮਾੜਾ ਕੀਤਾ, ਪਰ ਅਸੀਂ ਗਲਤ ਸੋਚਦੇ ਹਾਂ ਉਹਨਾਂ ਬਾਰੇ।
ਚੱਲ ਵਧੀਆ। ਉਹੀ ਤੈਨੂੰ ਮੈਂ ਕਹਿਣ ਡਿਆ ਵਾਂ, ਉਹਨੂੰ ਐਵੇਂ ਗੱਲਾਂ ਕਰੀ ਜਾਂਦੀ ਵਿਚਾਰੀ ਨੂੰ ਵੀ ਆ ਕੇ ਬਹਿ ਜਾਂਦੀ ਆ, ਉਹਨੂੰ ਤਾਂ ਕਰਕੇ ਇੱਥੇ ਬੈਠੀ ਆ। ਘਰ ਛੱਡਣੇ ਸੌਖੇ ਥੋੜੀ ਆ। ਉਹ ਨਹੀਂ ਚਾਹੁੰਦੀ ਮੈਂ ਘਰ ਛੱਡ ਕੇ ਆਵਾਂ, ਉਸੇ ਵੀ ਤੁਹਾਡੇ ਕਰਕੇ ਹੀ ਆ ਕਿ ਮੰਮੀ ਦਾ ਖਿਆਲ ਰੱਖਣੇ।
ਉਹ ਤੇ ਇਹੋ ਕਹਿੰਦੀ ਵੀ ਚੱਲ ਰਲ ਮਿਲ ਕੇ ਰਵੋ ਤੁਸੀਂ ਦੋਵੇਂ ਤਿੰਨੇ ਜਾਣੀਆਂ।
ਹਾਂ
ਚਲੋ ਕੋਈ ਗੱਲ
ਚਲੋ ਕੋਈ ਗੱਲ ਨਹੀਂ, ਭੈਣ ਨੇ ਆ ਕੇ ਤੁਹਾਨੂੰ ਸਹੀ ਕਰਤਾ, ਠੀਕ ਤੇ ਹੋ ਗਏ ਨਾ।
ਆਹੋ, ਨਹੀਂ ਵਧੀਆ ਹੋ ਗਿਆ ਤੇ।
ਜੇ ਇਹ ਨਾ ਨਾ ਹੁੰਦੇ ਤੇ ਹਜੇ ਵੀ ਆਪਾਂ ਏਦਾਂ ਹੀ ਰਹਿਣਾ ਸੀ।
ਹਾਂ।
ਪਰਮਾਤਮਾ ਕਰੇ ਸਾਡਾ ਘਰ ਇਦਾਂ ਹੀ ਚੱਲਦਾ ਰਹੇ ਹੁਣ। ਠੀਕ ਹੈ ਨਾ ਸਿੰਮੀ?
ਹੋਰ।
ਸਿੰਮੀ ਵੀ ਖੁਸ਼ ਹੋਣ।
ਆਹੋ, ਸਿੰਮੀ ਵੀ ਖੁਸ਼।
ਕੋਈ ਗੱਲ ਨਹੀਂ, ਸਰਜੀਤ ਨੂੰ ਵੀ ਫੋਨ ਕਰ ਦਾਂਗੇ ਵੀ ਸਿੰਮੀ ਮੰਨ ਗਈ ਹੁਣ। ਮੰਮੀ ਦੱਸ ਦਿਓ ਹੁਣ, ਅੱਗੇ
ਆਹੋ
ਠੀਕ ਠੀਕ।
ਕੋਈ ਗੱਲ ਨਹੀਂ ਕਰਨੀ ਕੋਈ, ਠੀਕ ਹੈ ਨਾ?
ਆਹੋ, ਉਹਨੂੰ ਵੀ ਪਤਾ ਲੱਗ ਜਾਊ, ਉਹਨੂੰ ਵੀ ਦੱਸ ਦਿਓ।
ਹਾਂਜੀ ਹਾਂਜੀ, ਚਲੋ ਪੀਓ ਚਾਹ ਫਿਰ।
ਹਾਂ।
ਨਹੀਂ
ਪੀ ਲਓ ਚਾਹ ਤੁਸੀਂ।
ਚਾਹ ਮੈਂ ਕਹਿੰਦਾ ਰੱਖ ਲਓ ਪਹਿਲੋਂ, ਪਹਿਲੋਂ ਮਾਵਾਂ ਧੀਆਂ ਨਾਲ ਜੱਫੀ ਪਾਓ। ਆਹੋ, ਜਿਹੜਾ ਕੰਮ ਕਰਨਾ ਠੀਕ ਹੈ ਨਾ,
ਹਾਂ ਵੀ ਤੁਹਾਡੀ ਖੁਆਇਸ਼ ਪੂਰੀ ਕਰ ਦਿੰਦੇ ਹਾਂ।
ਆਹੋ।
ਹਾਂ,
ਏਦਾਂ ਧੀਆਂ ਬਣ ਕੇ ਰਹਿਣ ਦਾ ਹੋਰ ਕੀ ਚਾਹੀਦਾ।
ਹੋਰ ਕੀ ਚਾਹੀਦਾ ਵਾ?
ਆਹੋ।
ਚਲੋ ਹੁਣ ਸਾਰਾ ਟੱਬਰ ਅਸੀਂ ਖੁਸ਼ ਵਾ।
ਚਲੋ ਠੀਕ ਆ, ਦਓ ਹੁਣ ਮੈਨੂੰ ਛੁੱਟੀ ਤੇ ਸਵੇਰੇ ਮੈਂ ਹੁਣ ਜਾਣਾ ਵਾ ਤੇ ਮੈਨੂੰ ਸ਼ਾ- ਸਾਰੇ ਛੱਡ ਕੇ ਆਇਓ ਗੱਡੀ ਤੇ।
ਕੋਈ ਗੱਲ ਨਹੀਂ ਪੁੱਤ, ਤੈਨੂੰ ਛੱਡ ਕੇ ਆਉਣਗੇ ਗੱਡੀ ਤੇ ਖੁਸ਼ੀ ਖੁਸ਼ੀ।
ਹਾਂ।
ਸਿਰੇ ਹੁਣ ਭੈਣਾਂ ਬਣ ਕੇ ਜਾਣਾ, ਠੀਕ ਹੈ ਨਾ? ਸਾਰੇ ਇਕੱਠੇ ਹੋ ਕੇ ਜਾਣਾ ਵਾ, ਲੋਕਾਂ ਨੂੰ ਵੀ ਪਤਾ ਲੱਗੇ ਵੀ ਇਹ ਇਕੱਠੇ ਹੀ ਆ।
ਤੇ ਕੋਈ ਗੱਲ ਨਹੀਂ,
ਸਵੇਰੇ ਕਰੋ ਤਿਆਰੀ, ਸਾਰੇ ਜਣੇ ਗੱਡੀ ਤੇ ਛੱਡ ਕੇ ਆਇਓ ਭੈਣ ਆਪਣੀ।
ਕੋਈ ਨਹੀਂ ਛੱਡ ਕੇ ਆਵਾਂਗਾ ਮੰਮੀ, ਛੱਡਣਾ ਕਿਉਂ ਨਹੀਂ ਆ?
ਤੁਸੀਂ ਨਾ ਵੀ ਕਹੋਗੇ ਨਾ ਮੈਨੂੰ, ਹੁਣ ਮੈਂ ਆਪੇ ਚੱਲ ਜਾਣਾ ਵਾ।
ਉਹ ਮੈਂ ਤੇ ਕਹਿੰਦਾ ਭੈਣ ਇੱਥੇ ਰਹਿ, ਕੋਈ ਗੱਲ ਨਹੀਂ, ਉਹ ਜੀ ਲੱਗਾ ਹੁਣ।
ਨਹੀਂ ਗਾ, ਨਹੀਂ ਕੁੜੀ ਫਿਰ ਸਕੂਲ
ਉਹ ਸਕੂਲੇ ਜਦੋਂ ਇੱਥੋਂ ਚੱਲ ਜਾਂਦੀ ਆ, ਕਿੱਡੀ ਕੀ ਗੱਲ ਵਾ।
ਸੀਰਤ ਫਿਰ ਸਕੂਲ ਜਾਂਦੀ ਆ।
ਉਹ ਮੈਂ ਤੇ ਕਹਿੰਦਾ ਭੈਣ ਇੱਥੋਂ ਚੱਲ ਜਾਂਦੀ ਆ, ਮੈਂ ਉਹ ਛੱਡ ਆਇਆ ਕਰੂੰਗਾ, ਕਿੱਡੀ ਕੀ ਗੱਲ ਵਾ।
ਨਹੀਂ, ਕਿੰਨੇ ਦਿਨ ਤੇ ਹੋਏ ਸਾਨੂੰ ਆਇਆਂ ਨੂੰ।
ਤੇ ਇਕੱਲੇ ਰਹਿਣਾ ਕਿੰਨਾ ਔਖਾ ਤੁਹਾਨੂੰ।
ਉਹ ਤੇ ਹੈ ਵਾ, ਫਿਰ ਕਿੰਨੇ ਦਿਨ ਹੋਏ ਆ।
ਤੇ ਜਾਂ ਫਿਰ ਇਦਾਂ ਕਰੋ, ਕੋਈ ਨਹੀਂ ਛੱਡ ਆਉਂਦੇ ਆ, ਦੋ ਚਾਰ ਦਿਨਾਂ ਬਾਅਦ ਫੇਰਾ ਮਾਰ ਦਿਆ ਕਰੋ, ਕਿੰਨੀ ਕੁ ਦੂਰ ਵਾ।
ਹਾਂ। ਆਹੋ, ਨਹੀਂ ਕੋਈ ਨਹੀਂ, ਹੁਣ ਫਿਰ ਮੈਂ ਆ ਜਾਇਆ ਕਰਾਂਗੀ ਨਾ ਸਕੂਟਰੀ ਤੇ।
ਸਕੂ ਸਕੂਟੀ ਤੇ ਦੋਵੇਂ ਮਾਵਾਂ ਧੀਆਂ ਆ ਗਈਆਂ, ਸਕੂਲ ਇੱਥੋਂ ਛੱਡ ਆਏ, ਕੋਈ ਗੱਲ ਨਹੀਂ, ਠੀਕ ਹੈ ਨਾ?
ਹਾਂ। ਹਾਂ, ਨਹੀਂ ਕੋਈ ਨਹੀਂ।
ਕੋਈ ਗੱਲ ਨਹੀਂ ਦੀਦੀ, ਰਹਿ ਪਓ। ਹਾਂ, ਹਜੇ ਕਿਹੜਾ ਭਾਜੀ ਆ ਗਏ ਆ, ਜਦੋਂ ਆ ਜਾਣਗੇ ਫਿਰ ਚੱਲ ਜਿਓ।
ਨਹੀਂ, ਹੁਣ ਤੇ ਕਿੰਨੇ ਦਿਨ ਹੋ ਗਏ ਮੈਨੂੰ ਆਈ ਨੂੰ, ਮੈਨੂੰ ਜਾ ਲੈਣ ਦਿਓ।
ਹੁਣ ਤੇ ਮੈਂ ਸਗੋਂ ਖੁਦ ਕਹਿਣ ਡਈ ਤੁਹਾਨੂੰ।
ਆਹ, ਨਹੀਂ ਕੋਈ ਨਹੀਂ, ਮੈਂ ਫੇਰ ਆ
ਆਹੋ, ਅੱਗੇ ਤਾਂ ਤੈਨੂੰ ਘੱਲਦੀਆਂ ਸੀ, ਹੁਣ ਤੇ
ਚਲੋ ਕੋਈ ਗੱਲ ਨਹੀਂ ਸੰਦੀਪ, ਇੱਕ ਵਾਰੀ ਛੱਡ ਆਉਂਦੇ ਆ ਨਾ, ਫਿਰ ਆਉਂਦੇ ਜਾਂਦੇ ਰਹਿਣਗੇ, ਠੀਕ ਹੈ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਾਰਿਆਂ ਨੂੰ।
ਤੇ ਅੱਜ ਰਿਸ਼ਤਿਆਂ ਦੀ ਅਸਲੀਅਤ ਵੀਡੀਓ ਦਾ ਆਪਾਂ ਐਂਡ ਕਰ ਦਿੱਤਾ ਵਾ। ਤੇ ਵੀਡੀਓ ਬਣਾਉਣ ਦਾ ਮੇਨ ਮਕਸਦ ਇਹੋ ਹੀ ਵੀ ਲੋਕਾਂ ਨੂੰ ਪਤਾ ਲੱਗੇ ਕਿ ਅੱਜ ਕੱਲ੍ਹ ਇਦਾਂ ਹੀ ਹੁੰਦਾ ਘਰਾਂ 'ਚ ਨਾ, ਨੌਵਾਂ ਜਿਹੜੀਆਂ ਵਾ ਵੀ ਸੱਸਾਂ ਨਾਲ ਨਹੀਂ ਖਿਆਲ
ਹਾਂ, ਸੱਸਾਂ ਨਾਲ।
ਆਹੋ, ਨਹੀਂ
ਰੱਖਦੀਆਂ ਹਨਾ,
ਹਾਂ, ਨਹੀਂ ਬਣਦੀ ਸੱਸਾਂ ਦੇ ਨਾਲ
ਰੱਖਦੀਆਂ।
ਨਹੀਂ ਬਣਦੀ।
ਨੌਵਾਂ ਦੀ। ਜਿਹੜੀਆਂ ਨੌਵਾਂ ਉਹ ਸੱਸਾਂ ਨੂੰ ਮਾਂ ਬਣਾ ਕੇ ਰੱਖਣ ਤੇ ਫਿਰ ਏਦਾਂ ਲੜਾਈ ਨਹੀਂ ਹੁੰਦੀ ਜੇ ਸਾਰੇ ਰਲ ਮਿਲ ਕੇ ਰਹਿਣ ਤੇ।
ਉਹੀ ਗੱਲ ਵਾ, ਸਾਰੇ ਜਣੇ ਰਲ ਮਿਲ ਕੇ ਰਿਹਾ ਕਰੋ। ਪਤਾ ਗੱਲ ਕੀ ਆ, ਕਿਸੇ ਦਾ ਟਾਈਮ ਦਾ ਕੋਈ ਪਤਾ ਨਹੀਂ ਕਦੋਂ ਚੱਲ ਜਾਣਾ ਕਿਹਨੇ ਹਨਾ, ਰਲ ਮਿਲ ਕੇ ਟਾਈਮ ਕੱਢਣਾ ਚਾਹੀਦਾ ਵਾ।
ਹਾਂ, ਟਾਈਮ ਕੱਢਣਾ ਚਾਹੀਦਾ।
ਤੇ ਸਾਰੇ ਵੀਰ ਭੈਣਾਂ ਭਰਾਵਾਂ ਨੂੰ ਬੇਨਤੀ ਆ ਵੀ ਸਾਰੇ ਰਲ ਮਿਲ ਕੇ ਰਿਹਾ ਕਰੋ। ਜਿਹੜੀਆਂ ਨੌਵਾਂ ਵਾ ਉਹ ਸੱਸਾਂ ਦਾ ਖਿਆਲ ਰੱਖਣ, ਮਾਂ ਬਣਾ ਕੇ ਰੱਖਣ।
ਹਾਂ।
ਜਿਹੜੀ ਸੱਸ ਵਾ ਇਹਨੇ ਵੀ ਕਰੇ ਨੌਵਾਂ, ਸੱਸਾਂ ਵੀ ਜਿਹੜੀਆਂ ਵਾ ਧੀ ਬਣਾ ਕੇ ਰੱਖਣਗੀਆਂ, ਫੇਰ ਹੀ ਮਾਵਾਂ ਨੂੰ ਉਹਨੇ ਕਹਿਣਾ
ਆਹੋ, ਸੱਸ ਨੂੰ ਵੀ ਚੰਗ ਆਹੋ। ਹਾਂ।
ਹਾਂ।
ਹਨਾ।
ਇਹ ਤੇ ਗੱਲ ਸਹੀ ਹੈ।
ਜੇ ਹੂੰ ਜੇ ਸੱਸ ਨੇ ਹੀ ਚੰਗਾ ਚਾਹਿਆ ਤੇ ਫਿਰ ਨੂੰਹਾਂ ਨੇ ਕਿੱਥੋਂ ਚੰਗਾ ਚਾਹਣਾ।
ਹਾਂ।
ਹਾਂਜੀ।
ਆਹ ਪਤਾ ਗੱਲ ਕੀ ਆ, ਗੱਲ ਸਾਰੀ ਇਹ ਆ ਵੀ ਮੰਨ ਲਓ ਦੋਵੇਂ ਜਣੇ ਲੜਨ ਤੇ ਬਾਅਦ 'ਚ ਵਿੱਚ ਬੰਦਾ ਫਸ ਜਾਂਦਾ ਵਾ, ਬੰਦਾ ਉੱਥੇ ਕੀ ਕਰੇ?
ਹਾਂ, ਸੱਸ ਵੀ ਪਿਆਰ ਕਰਨ ਵੀ ਧੀਆਂ ਬਣਾ ਕੇ ਰੱਖਣ।
ਕੀ ਕਰੇ ਬੰਦਾ?
ਹੁਣ ਮਾਂ ਦੀ ਮੰਨੇ ਜਾਂ ਘਰ ਵਾਲੀ ਦੀ ਮੰਨੇ, ਹਨਾ?
ਘਰ ਵਾਲੇ ਦੋਵੇਂ ਪਾਸੇ ਫਸ ਜਾਂਦਾ ਬੰਦਾ।
ਤੇ ਅਸੀਂ ਤੇ ਇਹੋ ਕਹਿੰਦੇ ਵੀ ਕਦੀ ਨਾ ਲੜਨ, ਅਜੇ ਤੱਕ ਨਹੀਂ ਲੜਦੀਆਂ, ਅੱਗੇ ਵੀ ਕਦੀ ਨਾ ਲੜਨ। ਚਲੋ ਮਾੜੀ ਮੋਟੀ ਘਰ 'ਚ ਨੋਕ ਝੋਕ ਹੁੰਦੀ ਰਹਿੰਦੀ ਆ, ਆਪਾਂ ਉਹ ਗੱਲ 'ਚ ਨਹੀਂ ਆਉਂਦੇ।
ਹਾਂ।
ਇਹ ਆਪਾਂ ਨੂੰ ਚਾਹੀਦਾ ਵੀ ਮਾਂ ਨੂੰ ਮਾਂ ਦੀ ਥਾਂ ਰੱਖੋ ਤੇ ਘਰ ਵਾਲੀ ਨੂੰ ਘਰ ਵਾਲੀ ਦੀ ਥਾਂ ਰੱਖੋ, ਇਹ ਬੰਦੇ ਦੇ ਹੱਥ ਵੱਸ ਹੁੰਦਾ ਵਾ।
ਹਾਂ ਬਸ, ਹਾਂ ਇਹੋ ਹੀ ਚਾਹੀਦਾ, ਹੋਰ ਕੀ ਚਾਹੀਦਾ।
ਬਾਕੀ ਸਾਰੇ ਜਾਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਸਾਡੀ ਵੀਡੀਓ ਕਿਵੇਂ ਦੀ ਲੱਗੀ ਸੀ।
ਹਾਂ।
ਮਿਹਨਤ ਚਲੋ ਅਸੀਂ ਬਹੁਤ ਕੀਤੀ ਆ।
ਤੇ ਸਾਰਿਆਂ ਨੂੰ ਇਹੋ ਹੀ ਬੇਨਤੀ ਆ ਵੀ ਦੱਸਿਓ ਵੀ ਅਗਲੀ ਵੀਡੀਓ ਅਸੀਂ ਕਿਹੜੀ ਟੌਪਿਕ ਤੇ ਬਣਾਈਏ, ਤੇ ਵੱਧ ਤੋਂ ਵੱਧ ਕਮੈਂਟ ਕਰਿਓ। ਤੇ ਤੁਹਾਨੂੰ ਪਤਾ ਵਾ ਵੀ ਸਾਡੇ ਚੈਨਲ ਤੇ ਵਿਤਕਰਾ ਵੀਡੀਓ ਚੱਲਦੀ ਪਈ ਆ ਤੇ ਬਹੁਤ ਹੀ ਵਧੀਆ ਚੱਲਦੀ ਪਈ ਆ, ਰਿਸਪੌਂਸ ਬਹੁਤ ਵਧੀਆ, ਬਹੁਤ ਵਧੀਆ ਤੁਸੀਂ ਕਮੈਂਟ ਕਰਦੇ ਹੋ,
ਚਲੋ ਤੁਸੀਂ ਵੀ ਬੜਾ ਪਿਆਰ ਦਿੱਤਾ।
ਬਹੁਤ ਸਾਰਾ ਪਿਆਰ ਦਿੱਤਾ ਵਾ ਤੇ
ਬਹੁਤ ਵਧੀਆ ਕਮੈਂਟ ਕਰਦੇ ਹੋ। ਤੇ ਹੁਣ ਸਾਡੀ ਕੁੜੀ ਵਿੱਚ ਵਿਚੋਲਣ ਬਣ ਕੇ ਆ ਗਈ ਆ, ਤੁਹਾਨੂੰ ਅੱਗੇ ਅੱਗੇ ਪਤਾ ਲੱਗੂਗਾ ਕੀ ਹੋਣਾ ਵਾ ਵਿਤਕਰਾ 'ਚ, ਮਤਲਬ ਸਿੰਮੀ ਦਾ ਰਿਸ਼ਤਾ ਹੋਊਗਾ, ਅੱਗੇ ਅੱਗੇ ਹੋਰ ਬਹੁਤ ਕੁਝ ਹੋਣਾ ਵਾ, ਲਵਲੀ ਫੜਿਆ ਜਾਣਾ ਵਾ, ਤੁਹਾਨੂੰ ਵੀ ਪਤਾ ਵਾ ਕੀ ਕੁਝ ਹੋਇਆ ਵਾ। ਤੇ ਠੀਕ ਹੈ ਜੀ ਸਾਰਿਆਂ ਨੂੰ, ਚਲੋ ਫਿਰ ਠੀਕ ਹੈ ਜੀ,
ਹਾਂ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਠੀਕ ਹੈ ਜੀ, ਸਤਿ ਸ਼੍ਰੀ
ਕਰੋ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ।
ਸੰਦੀਪ ਬਹੁਤ ਘੱਟ ਲੜਦੀ ਮੰਮੀ ਨਾਲ, ਇਹ ਸਾਰਿਆਂ ਨੂੰ ਪਤਾ ਹੀ ਆ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਵੀਡੀਓ 'ਚ ਕਸਰ ਕੱਢ ਲੈਣੀ
ਇਹ ਵੀਡੀਓ 'ਚ ਕਸਰ ਕੱਢ ਲੈਂਦੀਆਂ ਵਾ, ਉਦਾਂ ਨਹੀਂ ਲੜਦੀਆਂ।
ਆਹੋ, ਵੀਡੀਓ ਚ ਕਸਰ ਰੱਖ।
ਇਹ ਵੀਡੀਓ 'ਚ ਕਸਰ ਕੱਢ ਲੈਣੀ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਾਏ ਬਾਏ, ਆਪਣਾ ਖਿਆਲ ਰੱਖਿਓ।
ਸਤਿ ਸ੍ਰੀ ਅਕਾਲ।